ਅੱਜ ਜਿਹੜੇ ਕੈਨਲ ਤੇ ਮਿੱਤਰੋ ਆਪਾਂ ਪਹੁੰਚੇ ਆ, ਜਿੰਨਾ ਸੋਹਣਾ ਕੈਨਲ ਦਾ ਨਾਮ ਆ, ਉਸ ਤੋਂ ਵੀ ਜ਼ਿਆਦਾ ਸੋਹਣੇ ਇਹਨਾਂ ਕੋਲੇ ਜਾਨਵਰ ਆ। ਉਵੇਂ ਹੀ ਬਾਈ ਹੁਣੀ ਜਾਨਵਰਾਂ ਦੀ ਗਾਰੰਟੀ ਲੈਂਦੇ ਆਪਦਿਆਂ ਦੀ, ਤੇ ਜਿੰਨੇ ਸੋਹਣੇ ਬਾਈ ਹੁਣਾਂ ਕੋਲੇ ਮੇਲ ਆ, ਉਸ ਤੋਂ ਵੀ ਜ਼ਿਆਦਾ ਸੋਹਣੀਆਂ ਫੀਮੇਲਾਂ ਏ। ਵਿੱਚ ਤੁਹਾਨੂੰ ਦਿਖਾਵਾਂਗੇ, ਸ਼ਾਰਟ ਲੱਗਿਆ ਬਲੈਕ ਕਲਰ ਦੀਆਂ ਫੀਮੇਲਾਂ। ਅਸੀਂ ਵੀ ਭੁਲੇਖਾ ਖਾ ਗਏ ਸੀਗੇ ਵੀ ਇਹ ਖਣੀ ਮੇਲ ਆ। ਬਾਈ ਹੁਣੀ ਕਹਿੰਦੇ ਸਾਨੂੰ ਬਹੁਤ ਵੱਡੀ ਕੀਮਤ ਮਿਲ ਰਹੀ ਆ ਫੀਮੇਲਾਂ ਦੀ, ਪਰ ਬਾਈ ਹੁਣੀ ਕਿਸੇ ਵੀ ਕੀਮਤ 'ਤੇ ਇਹਨੂੰ ਸੇਲ ਨਹੀਂ ਕਰਨੀ ਚਾਹੁੰਦੇ। ਪਰ ਬੱਚੇ ਵੀਰੇ ਤੁਹਾਨੂੰ ਹਰੇਕ ਕੁਆਲਿਟੀ ਦੇ, ਹਰੇਕ ਕਲਰ ਦੇ ਬਾਈ ਹੁਣਾਂ ਕੋਲੇ ਮਿਲ ਜਾਣਗੇ। ਜਿਹੜਾ ਜਿੱਦਾਂ ਦੀ ਵੀ ਤੁਹਾਡੀ ਚੁਆਇਸ ਆ, ਇੱਥੇ ਆ ਕੇ ਤੁਹਾਡੀ ਚੁਆਇਸ ਖਤਮ ਹੋ ਜਾਣੀ ਆ ਬੱਚਿਆਂ ਦੀ, ਵੀ ਕਿੱਦਾਂ ਦਾ ਬੱਚਾ ਚਾਹੀਦਾ ਤੁਹਾਨੂੰ ਤੇ ਕਿੱਦਾਂ ਦੀ ਕੁਆਲਿਟੀ ਚਾਹੀਦੀ ਆ। ਤਾਂ ਜਿਹੜੀ ਵੀ ਕੁਆਲਿਟੀ ਤੁਹਾਨੂੰ ਚਾਹੀਦੀ ਆ, ਇੱਥੇ ਆ ਕੇ ਤੁਹਾਡੀ ਸਾਰੀ ਚੁਆਇਸ ਖਤਮ ਹੋ ਜਾਣੀ ਆ। ਇੱਥੇ ਤੁਹਾਨੂੰ ਹਰੇਕ ਚੀਜ਼ ਮਿਲ ਜਾਣੀ ਆ। ਇੱਕ ਗੱਲ ਹੋਰ ਮਿੱਤਰੋ, ਬਾਈ ਹੁਣੀ ਜਿੱਦਾਂ ਜਾਨਵਰ ਵੀ ਦਿਖਾ ਰਿਹਾ ਤੇ ਗਾਰੰਟੀ ਵੀ ਫੁੱਲ ਲੈ ਰਿਹਾ। ਤੇ ਬਾਕੀ ਵੀਰੇ ਨੰਬਰ ਦਿੱਤੇ ਆ ਬਾਈ ਹੁਣਾਂ ਦੇ, ਤੁਸੀਂ ਨੰਬਰ ਲਾ ਕੇ ਕੰਟੈਕਟ ਕਰਕੇ ਜਾਨਵਰਾਂ ਦੀ ਪੂਰੀ ਡਿਟੇਲ ਲੈ ਸਕਦੇ ਹੋ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਦੇਖਿਓ ਬਾਈ, ਕਮਾਲ ਦੀਆਂ ਕਮਾਲ ਕਮਾਲ ਦੀਆਂ ਚੀਜ਼ਾਂ ਦੇਖਣਗੀਆਂ ਤੁਹਾਨੂੰ।
ਜਿੰਨੇ ਤੂੰ ਪੈਸੇ ਦੇ ਗਿਆ ਨਾ ਚੀਜ਼ ਬਣੀ, ਘਰੇ ਛੱਡ ਜੀ, ਪੈਸੇ ਲੈ ਜੀ ਆਪਦੇ। ਕੋਈ ਅੱਜ ਤੱਕ ਕੋਈ ਗਾਰੰਟੀ ਨਹੀਂ ਦਿੰਦਾ ਇਹ ਚੀਜ਼ ਦੀ।
ਅੱਛਾ, ਇੱਥੋਂ ਤੱਕ ਗਾਰੰਟੀ ਦੇ ਦਿੰਦੇ ਆ ਵੀ ਵੱਡੇ ਬਣਨ ਤੱਕ, ਪਾਲਣ ਤੱਕ।
ਪੂਰੀ ਪਾਲਣ ਤੱਕ
ਦਰਸ਼ਕੋ, ਇਹ ਗੱਲ ਨੋਟ ਕਰਨ ਵਾਲੀ ਆ ਵੀ ਬੰਦਾ ਵੀ ਇੰਨੀ ਗਾਰੰਟੀ ਕੋਈ ਨਹੀਂ ਦੇ ਸਕਦਾ ਵੀ ਜਿੰਨਾ ਤੱਕ ਉਹ ਕਹਿੰਦਾ ਵੱਡੇ।
ਵੀ ਚੀਜ਼ ਦਸ ਹਜ਼ਾਰ ਵਾਲਾ ਹੀ। ਕੱਲ ਨੂੰ ਤੁਸੀਂ ਡੌਗ ਨੂੰ ਨਿੰਦੀ ਜਾਓ ਵੀ ਡੌਗ ਤੁਸੀਂ ਪੰਜਾਹ ਹਜ਼ਾਰ ਦੇਤਾ ਜੀ, ਇਸ ਬੱਚਾ ਨਹੀਂ ਨਿਕਲਿਆ, ਰਿਜ਼ਲਟ ਤੇ ਫੀਮੇਲ ਨਹੀਂ ਦੇਖਦਾਗਾ।
ਹੂੰ ਫੇਰ ਫੇਰ ਅਗਲਾ ਰਿਜ਼ਲਟ ਤੇ ਕਰਦਾ ਨਾ, ਆਪਣੀ ਫੀਮੇਲ ਨਹੀਂ ਦੇਖਦਾ ਨਾ। ਹਾਂ
ਇਹ ਨਾਮ ਰੱਖੀ ਹੈ, ਹੈਵਨ ਦਾ ਮਤਲਬ ਹੁੰਦਾ ਸਵਰਗ।
ਜੀ।
ਵੀ ਆਪਾਂ ਬਰੀਡ ਜਿਹੜੀ ਹੈਗੀ ਆ ਸਵਰਗ ਦੇ ਵਿੱਚ ਅਪਸਰਾ ਹੁੰਦੀਆਂ ਨਾ ਸੋਹਣੇ ਸੋਹਣੇ ਹੋਏ ਆਪਾਂ, ਉਹ ਚੀਜ਼ਾਂ।
ਅੱਜ ਆਪਾਂ ਪਹੁੰਚੇ ਆ ਮੋਗੇ, ਮੋਗਾ ਡਿਸਟ੍ਰਿਕਟ, ਤੇ ਮੇਰੇ ਨਾਲ ਬੈਠਾ ਮੇਰਾ ਵੀਰ ਆ ਅਮਨਾ ਬੋਡੇ, ਬਾਈ ਅਜੇ ਮੋਗਾ ਤੇ ਬਾਈ ਲਾਡੀ ਧੂਰਕੋਟ। ਆਪਾਂ ਪਹੁੰਚੇ ਅੱਜ ਹੈਵਨ ਪੌਮ। ਬਾਈ ਸਤਿ ਸ਼੍ਰੀ ਅਕਾਲ, ਠੀਕ ਹੋ ਅਜੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ ਜੀ, ਵਧੀਆ, ਤੁਸੀਂ ਸੁਣਾਓ?
ਬਾਈ ਪਹਿਲਾ ਹੀ ਸਵਾਲ ਆ ਮੇਰਾ ਵੀ ਇਹ ਹੈਵਨ ਪੌਮ, ਵੀ ਜਿਵੇਂ ਆਪਾਂ ਟੋਏ ਪੌਮ ਦਾ ਆਪਾਂ ਰੱਖਿਆ ਨਾ, ਵੀ ਇਹਦਾ ਕੀ ਮੀਨਿੰਗ ਕੀ ਹੈ ਇਹਦਾ, ਕਿੱਦਾਂ ਵੀ ਹੈਵਨ ਪੌਮ ਆਪਾਂ?
ਹੂੰ ਹੈਵਨ ਪੋਮ ਦਾ ਮੀਨਿੰਗ ਬਸ ਇੱਕ ਦਿਨ ਬੈਠੇ ਸੋਚਦੇ ਵੀ ਕੋਈ ਵਧੀਆ ਜਿਹਾ ਨਾਮ ਰੱਖੀਏ। ਹੈਵਨ ਦਾ ਮਤਲਬ ਹੁੰਦਾ ਸਵਰਗ।
ਜੀ।
ਵੀ ਆਪਾਂ ਬਰੀਡ ਜਿਹੜੀ ਹੈਗੀ ਆ ਸਵਰਗ ਦੇ ਵਿੱਚ ਅਪਸਰਾ ਹੁੰਦੀਆਂ ਨਾ ਸੋਹਣੇ ਸੋਹਣੇ ਹੋਏ ਆਪਾਂ, ਉਹ ਚੀਜ਼ਾਂ ਵਾਂਗੂ ਰੱਖੇ। ਫੀਮੇਲਾਂ ਵੀ ਆਪਣੇ ਕੋਲੇ ਅਪਸਰਾ ਰਹੀਆਂ ਹੀ ਆ, ਤਾਂ ਫਿਰ ਇਹਨਾਂ ਦਾ ਨਾਮ ਹੀ ਆਪਾਂ ਹੈਵਨ ਪੋਮ ਰੱਖਿਆ।
ਬਿਲਕੁਲ ਬਾਈ ਬਿਲਕੁਲ, ਜਾਨਵਰ ਨਾ ਦੇਖ ਕੇ ਤੇਰੇ ਰੂਹ ਖੁਸ਼ ਹੋ ਗਈ ਬਾਈ, ਹੈ ਵੀ ਇਸ ਵਰਗਾਂ ਦੀਆਂ ਪਰੀਆਂ ਵਰਗੀਆਂ ਨਾ ਫੀਮੇਲਾਂ ਤੇਰੀਆਂ।
ਡੌਗ ਵੀ ਸਾਰੇ ਆਪਣੇ ਕੋਲੇ ਪੂਰੇ ਟੌਪ ਦੇ ਆ। ਹਾਂਜੀ ਬਸ।
ਤੇ ਬਾਈ ਆਪਣੇ ਕੋਲ ਕਿੰਨੇ ਕੁ ਸਟੱਡ ਆ ਬਾਈ?
ਆਪਣੇ ਕੋਲੇ ਪੰਜ ਸਟੱਡ ਆ ਵੀਰ ਪੋਮ ਦੇ ਵਿੱਚ।
ਅੱਛਾ, ਪਾਉਂ ਦੇ ਵਿੱਚ ਪੰਜ ਸਟੱਡ ਆ।
ਹਾਂਜੀ,
ਤੇ ਸਾਰੇ ਜਾਨਵਰ ਜੇ ਦੇਖੇ ਫੀਮੇਲਾਂ ਕਿੰਨੀਆਂ ਹੋਣਗੀਆਂ ਆਪਣੇ ਕੋਲੇ?
ਫੀਮੇਲ ਆਪਣੇ ਕੋਲੇ ਚੌਦਾਂ ਫੀਮੇਲਾਂ ਹੈਗੀਆਂ ਜੀ।
ਅੱਛਾ, ਪੰਜ ਸਟੱਡ ਆ, ਚੌਦਾਂ ਫੀਮੇਲਾਂ ਏ।
ਪੰਜ ਚੌਦਾਂ ਫੀਮੇਲ ਆਪਣੀਆਂ।
ਠੀਕ ਆ ਠੀਕ ਆ ਬਾਈ। ਤੇ ਜਿਹੜੇ ਸਟੱਡ ਆ ਬਾਈ ਆਪਾਂ ਬਾਹਰ ਦੇ ਦਿੰਦੇ ਆ ਸਰਵਿਸ ਜਾਂ ਆਪਣੇ ਘਰੇ ਜ਼ਿਆਦਾ?
ਸਰਵਿਸ ਵੀਰੇ ਜ਼ਿਆਦਾਤਰ ਤਾਂ ਆਪਾਂ ਆਪਦੀ ਫੀਮੇਲਾਂ ਲਈ ਲਿਆ ਹੋਇਆ ਵਾ। ਜੇ ਕੋਈ ਚੰਗੀ ਫੀਮੇਲ ਹੈਗੀ ਆ ਪੂਰੇ ਟੌਪ ਦੀ, ਉਹਨੂੰ ਆਪਾਂ ਹਾਂ ਫਿਰ ਉਹਨੂੰ ਆਪਾਂ ਮੀਟਿੰਗ ਦੇ ਦੀ ਆ ਔਰ ਫੀਸ ਤੇ ਫੀਸ ਤੇ ਮੀਟਿੰਗ ਆ।
ਜੀ, ਵੀ ਟੱਕਰ ਦੀ। ਹਾਂ, ਅੱਛਾ, ਫੀਸ ਤੇ ਦਿੰਦੇ ਆ ਬਾਈ। ਬਈ ਆਪਣੇ ਕੋਲ ਜਿੱਦਾਂ ਪੰਜ ਸਟੱਡ ਆ, ਵੀ ਸਾਰਿਆਂ ਦੀ ਫੀਸ ਸੇਮ ਆ ਜਾਂ ਅਲੱਗ-ਅਲੱਗ ਆ?
ਹਾਂਜੀ, ਨਹੀਂ ਸਾਰਿਆਂ ਦੀ ਅਲੱਗ-ਅਲੱਗ ਆ ਜੀ। ਦੋ ਸਟੱਡ ਜਿਵੇਂ ਆਪਣੇ ਹੈਗੇ ਸਟਾਰਟ ਪੰਜਾਹ ਹਜ਼ਾਰ ਤੋਂ ਸਟਾਰਟ ਹੋ ਗਿਆ, ਕੋਈ ਤੀਹ ਹਜ਼ਾਰ ਤੋਂ ਸਟਾਰਟ, ਕੋਈ ਵੀਹ ਤੋਂ ਆ, ਅਲੱਗ-ਅਲੱਗ।
ਓਕੇ, ਅੱਛਾ ਜੀ। ਜਿਵੇਂ ਬਾਈ ਆ ਮੈਂ ਤੁਹਾਡੇ ਡੌਗ ਦਾ, ਜਿਵੇਂ ਮੈਂ ਸ਼ੋਆਂ ਸ਼ੂਆਂ ਜਾਂਦਾ ਰਹਿੰਦਾ, ਤੁਸੀਂ ਮਿਲਦੇ ਰਹਿੰਦੇ, ਡਰੈਗਨ ਇਹਦਾ ਬੜਾ ਨਾਮ ਬਾਈ
ਹਾਂ ਵੀਰੇ, ਇਹਨੇ ਨਾਮ ਬਣਾਇਆ ਆਪਣਾ ਸਹੀ ਐਕਚੁਅਲ ਦੇ ਵਿੱਚ ਡਰੈਗਨ ਨੇ।
ਹਨਾ। ਹਾਂ, ਬਹੁਤ ਬਹੁਤ ਬਾਈ ਸੋਹਣਾ ਡੌਗ ਆ ਹਨਾ। ਤੇ ਇਹਦੀ ਬਲੱਡ ਲਾਈਨ ਬਾਈ ਕੀ ਆ?
ਹਾਂਜੀ ਹਾਂਜੀ। ਬਲੱਡ ਲਾਈਨ ਵੀਰੇ ਯੂਰੋ ਤੇ ਜਿਓ ਬਲੱਡ ਲਾਈਨ ਦਾ ਬੱਚਾ ਜੀ ਇਹ।
ਜ਼ੀਰੋ ਜ਼ੀਰੋ ਤੇ ਜੋਏ।
ਯੂਰੋ ਆ। ਹਾਂਜੀ,
ਅੱਛਾ ਅੱਛਾ ਅੱਛਾ। ਇਹ ਜਿਹੜੇ ਬਾਈ ਉੱਥੇ ਆਪਣੇ ਦਿੱਲੀ ਆ ਨਾ?
ਆਪਣਾ ਆਪਾਂ ਲਿਆ ਡੌਗ ਹੈਗਾ ਵਾ ਅੰਮ੍ਰਿਤਸਰ ਤੋਂ, ਉਹਨਾਂ ਕੋਲ ਹੈਗਾ ਸਿਕੰਦਰ, ਉਹ ਹੈ ਆਪਣਾ ਚੈਂਪੀਅਨ ਆ ਡੌਗ, ਇੰਡੀਅਨ ਚੈਂਪੀਅਨ ਹੋ ਗਿਆ ਵਾ, ਤੇ ਉਹਨਾਂ ਤੋਂ ਆਪਾਂ ਉਹਦਾ ਬੱਚਾ ਲਿਆ ਏ।
ਅੰਮ੍ਰਿਤਸਰ ਤੋਂ ਜੀ। ਠੀਕ ਹੈ, ਠੀਕ ਹੈ ਬਾਈ। ਬਾਈ ਜੇ
ਉਹਨਾਂ ਨੇ ਜਿਹੜਾ ਲਿਆ ਸੀ ਬਲੱਡ ਲਾਈਨ ਸੀਗੀ, ਉਹ ਸੀਗੀ ਆਪਣਾ ਦਿੱਲੀ ਤੋਂ ਗੌਰਵ ਸ਼ਰਮਾ ਜੀ, ਉਹਨਾਂ ਤੋਂ ਆਇਆ।
ਗੌਰਵ ਸ਼ਰਮਾ, ਹਾਂ ਕਾਫੀ ਨਾਮ ਉਹਨਾਂ ਦਾ ਹਨਾ।
ਹਾਂ, ਉਹਨਾਂ ਦਾ ਕਾਫੀ ਨਾਮ।
ਤੇ ਬਾਈ ਜਿੱਦਾਂ ਵੀ ਹੁਣ ਆਪਣੇ ਕੋਲ ਜਿਵੇਂ ਇੰਨੀਆਂ ਫੀਮੇਲ ਆਏ, ਬੱਚੇ ਬੁੱਚੇ ਤਾਂ ਫਿਰ ਹੁੰਦੇ ਹੋਣਗੇ
ਹਾਂਜੀ, ਬੱਚੇ ਪੂਰੇ ਵਧੀਆ ਹੁੰਦੇ ਹੀ ਰਹਿੰਦੇ ਆਪਣੇ ਕੋਲੇ।
ਵੀ ਜਿੱਦਾਂ ਵੀ ਜਿਵੇਂ ਆਪਣੇ ਜਿਵੇਂ ਘਰ ਦੀ ਫੀਮੇਲ ਆ, ਘਰ ਦਾ ਮੇਲ ਆ, ਜਿੱਦਾਂ ਵੀ ਉਹਦਾ ਤਾਂ ਬਾਹਰੋਂ ਤਾਂ ਆਪਾਂ ਚੱਕਦੇ ਨਹੀਂ ਹਨਾ, ਵੀ ਆਪਣਾ ਬੱਚੇ ਦਿੰਦੇ ਆ।
ਹਾਂਜੀ, ਨਹੀਂ ਬਾਹਰੋਂ ਆਪਾਂ ਨਹੀਂ, ਬਾਹਰੋਂ ਬਿਲਕੁਲ ਨਹੀਂ ਚੱਕਦੇ ਆਪਾਂ ਬੱਚਾ, ਆਪਦੇ ਘਰ ਦੀ ਬਰੀਡ ਹੀ ਆਪਾਂ ਕਰੀਦੀ ਆ ਸਾਰੀ ਜਿੰਨੀ ਕਰਦੇ ਆ।
ਅੱਛਾ ਅੱਛਾ, ਤੇ ਉਹਦੀ ਫਿਰ ਆਪਣੀ ਗਾਰੰਟੀ ਵੀ ਫੁੱਲ ਹੁੰਦੀ ਹੈ ਨਾ।
ਉਹਦੇ ਆਪਣੀ ਗਰੰਟੀ ਆ, ਅਗਲੇ ਨੂੰ ਕਿਸੇ ਕਸਟਮਰ ਨੂੰ ਆਪਾਂ ਮਾਰਕੀਟ ਚੋਂ ਪਤਾ ਵੀ ਕਰ ਸਕਦੇ ਆ ਵੀ ਆਪਾਂ ਅਗਲੇ ਨੂੰ ਗਰੰਟੀ ਦੇ ਦੀ ਵੀ ਜਿੰਨੇ ਤੂੰ ਪੈਸੇ ਦੇ ਗਿਆ ਨਾ ਚੀਜ਼ ਬਣੀ ਘਰੇ ਛੱਡ ਜੀ, ਪੈਸੇ ਲੈ ਜੀ ਆਪਦੇ। ਕੋਈ ਅੱਜ ਤੱਕ ਕੋਈ ਗਰੰਟੀ ਨਹੀਂ ਦਿੰਦਾ ਇਹ ਚੀਜ਼ ਦੀ ਪੂਰੀ ਪਾਲਣ ਤੱਕ।
ਅੱਛਾ, ਇੱਥੋਂ ਤੱਕ ਗਾਰੰਟੀ ਦੇ ਦਿੰਦੇ ਆ ਵੀ ਵੱਡੇ ਬਣਨ ਤੱਕ, ਪਾਲਣ ਤੱਕ। ਦਰਸ਼ਕੋ ਇਹ ਗੱਲ ਨੋਟ ਕਰਨ ਵਾਲੀ ਆ ਵੀ ਬੰਦਾ ਵੀ ਇੰਨੀ ਗਾਰੰਟੀ ਕੋਈ ਨਹੀਂ ਦੇ ਸਕਦਾ ਵੀ ਜਿੰਨਾ ਤੱਕ ਉਹ ਕਹਿੰਦਾ ਵੱਡੇ ਹੋਣ ਤੱਕ ਵੀ ਗਾਰੰਟੀ ਆ, ਵੀ ਜੇ ਮਾੜਾ ਬਣ ਜੇ ਵਾਪਸ ਕਰ ਦਿਓ।
ਜੇ ਚੀਜ਼ ਹਾਂ ਮਾੜਾ ਬਣ ਕੇ ਵਾਪਸ ਕਰ ਦੋ।
ਤੇ ਇਹ ਇਹ ਬਈ ਇੰਨਾ ਫਿਰ ਯਕੀਨ ਕਿਵੇਂ ਆ ਬਈ?
ਯਕੀਨ ਹੈ ਜੀ, ਜਿਹੜਾ ਜਿੰਨੇ ਵੀ ਆਪਣੇ ਕੋਲ ਸਟੱਡ ਆ ਫੀਮੇਲ ਆ, ਆਪਾਂ ਅਕੋਰਡਿੰਗ ਟੂ ਰੇਟ ਵੇਚਦੇ ਆ ਵੀ ਜੇ ਉਹ ਵੀਹ ਹਜ਼ਾਰ ਵਾਲੀ ਚੀਜ਼ ਹੈ ਤਾਂ ਵੀਹ ਵਾਲੀ ਹੀ ਬਣੂਗੀ, ਜੇ ਉਹ ਚੀਜ਼ ਪੰਜਾਹ ਵਾਲੀ ਤਾਂ ਪੰਜਾਹ ਵਾਲੀ ਬਣੂਗੀ।
ਵੀਹ ਦੀ ਬਣੂ। ਹਾਂ,
ਜੇ
ਪੰਜ ਸਟੱਡ ਆ ਜਿਹੜੇ, ਇਹਨਾਂ ਦੀ ਬਲੱਡ ਲਾਈਨ ਬਾਰੇ ਦੱਸੋ ਕੁਛ।
ਆਪਣੇ ਕੋਲ ਜਿਹੜੇ ਪੰਜੇ ਸਟੱਡ ਆ ਜੀ ਸਾਰੇ ਤਕਰੀਬਨ, ਜਿਵੇਂ ਡਰੈਗਨ ਹੋ ਗਿਆ ਜੀ, ਉਹ ਤਾਂ ਆਪਣਾ ਜੋਏ ਤੇ ਯੂਰੋ ਬਲੱਡ ਲਾਈਨ ਦੇ ਵਿੱਚ ਹੀ ਆ ਰਿਹਾ ਵਾ ਵੀ ਅੱਜ ਦੇ ਟਾਈਮ ਦੇ ਵਿੱਚ ਟੌਪ ਦੀ ਬਲੱਡ ਲਾਈਨ ਆ, ਫੇਮਸ ਬਹੁਤ ਜ਼ਿਆਦਾ ਹੋਇਆ ਪਿਆ।
ਜੀ ਜੀ ਜੀ, ਬਹੁਤ ਫੇਮਸ ਤੋਂ, ਬਹੁਤ ਫੇਮਸ ਬਲੱਡ ਲਾਈਨ। ਜੀ ਜੀ ਜੀ,
ਉਸ ਤੋਂ ਬਾਅਦ ਆਪਣੇ ਕੋਲੇ ਹੈਗਾ ਵਾਈਟ ਸਟੱਡ ਜੀ, ਜਿਹੜਾ ਆਪਾਂ ਹੁਣ ਲਿਆ ਵਾ, ਇਹ ਹੈਗਾ ਵਾ ਵੈਲ ਇੰਪੋਰਟ ਆ, ਰਸ਼ੀਆ ਤੋਂ ਇੰਪੋਰਟ ਹੋਇਆ ਹੋਇਆ ਇਹਦਾ ਮਦਰ ਫਾਦਰ, ਇਹ ਡਾਇਰੈਕਟ ਇੰਪੋਰਟ ਆ, ਦਾ ਬੱਚਾ ਹੈ ਫੀਮੇਲ ਤੋਂ।
ਹਾਂ ਵਾਈਟ ਬਾਈ ਬੜਾ ਸੋਹਣਾ ਜੀ। ਜੀ ਮਦਰ ਫਾਦਰ ਦੋਨੇ। ਹਾਂ ਫਿਰ ਹਾਂ ਨਹੀਂ ਹਾਂ ਬਈ ਬਿਲਕੁਲ, ਮਦਰ ਵੀ ਇੰਪੋਰਟ ਆ, ਫਾਦਰ ਵੀ ਫਿਰ ਤਾਂ ਇੰਪੋਰਟ।
ਹਾਂਜੀ, ਮਦਰ ਵੀ ਇੰਪੋਰਟ, ਫਾਦਰ ਵੀ ਇੰਪੋਰਟ, ਡਾਇਰੈਕਟ ਇੰਪੋਰਟ ਦਾ ਬੱਚਾ ਇਹ, ਠੀਕ ਆ।
ਹਾਂ ਹਾਂ ਜੀ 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 ਜੀ,
ਉਸ ਤੋਂ ਬਾਅਦ ਆਪਣੇ ਕੋਲੇ ਆਂਦਾ ਜੀ ਆਪਣਾ ਬੌਸ, ਉਹ ਹੈਗਾ ਬੁਲਟ ਬਲੱਡ ਲਾਈਨ ਦਾ।
ਬੌਸ ਬਹੁਤ ਬਲੱਡ ਲੈਂਦਾ ਜੀ।
ਹਾਂ, ਉਹ ਵੀ ਪੂਰੀ ਟੌਪ ਦੀ ਬਲੱਡ ਲਾਈਨ ਆਪਣੇ ਫੇਮਸ ਆ ਲੁਧਿਆਣੇ ਤੋਂ ਵਾਲੀਆ ਜੀ, ਉਹਨਾਂ ਦੇ ਘਰੋਂ ਦੀ ਬਲੱਡ ਲਾਈਨ ਹੈਗੀ ਉਹ।
ਜੀ ਜੀ ਵਾਲੇ ਜੀ ਜੀ ਜੀ
ਤੇ ਉਸ ਤੋਂ ਬਾਅਦ ਆਪਣੇ ਇੱਕ ਹੋਰ ਨਵਾਂ ਹੁਣ ਆਪਾਂ ਸਟਾਰਟ ਕਰ ਰਹੇ ਹਾਂ, ਅੱਠ ਕੁ ਮਹੀਨੇ ਦਾ ਹੋ ਗਿਆ, ਤੇ ਉਹ ਆਪਾਂ ਲਿਆ ਹੋਇਆ ਵਾ, ਉਹ ਵੀ ਇੰਡੀਅਨ ਚੈਂਪੀਅਨ ਹੋ ਚੁੱਕਿਆ ਡੌਗ ਨਵਾਬ, ਤੇ ਪ੍ਰਿੰਸ ਉਹਦਾ ਨਾਮ ਡੌਗ ਦਾ।
ਜੀ ਨਵਾਬ ਜੀ।
ਉਹ ਵੀ ਆਪਾਂ ਹੁਣ ਨੈਕਸਟ ਸ਼ੁਰੂ ਕਰ ਦਾਂਗੇ ਉਹਨੂੰ, ਨੈਕਸਟ ਮੀਟਿੰਗ ਨੂੰ ਉਂਝ ਰੈਡੀ ਆ, ਪਰ ਉਹਨੂੰ ਸ਼ੁਰੂ ਕਰਾਂਗੇ ਹੁਣ ਆਪਾਂ ਨੂੰ।
ਜੀ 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 ਜੀ
ਤੇ ਇੱਕ ਆਪਣੇ ਕੋਲੇ ਹੈਗਾ ਲੀਓ ਜੀ, ਜਿਹੜਾ ਲੀਓ ਆ ਉਹਦਾ ਜਿਹੜਾ ਫਾਦਰ ਹੈਗਾ ਉਹ ਵੀ ਇੰਪੋਰਟ ਸੀਗਾ, ਪ੍ਰਿੰਸ ਦਾ ਬੱਚਾ ਜੀ ਉਹ, ਉਹ ਵੀ ਫੇਮਸ ਪੂਰੀ ਬਲੱਡ ਲਾਈਨ ਹੈਗੀ ਪ੍ਰਿੰਸ ਦੀ ਵੀ।
ਲੀਓ ਪ੍ਰਿੰਸ ਦਾ ਬੱਚਾ ਜੀ। ਜੀ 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 ਜੀ। ਤੇ ਮਿੱਤਰੋ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਹੋਵੇ ਤਾਂ ਵੀਰ ਹੋਣਾ ਨਾਲ ਕੰਟੈਕਟ ਕਰਿਓ, ਬਹੁਤ ਟੌਪ ਦੇ ਡੌਗ ਆ ਬਾਈ ਹੁਣਾਂ ਕੋਲ। ਮੈਂ ਬਾਈ ਫੀਮੇਲਾਂ ਦੇਖੀਆਂ ਤੁਹਾਡੀਆਂ ਯਾਰ, ਫੀਮੇਲਾਂ ਮੇਲਾਂ ਨੂੰ ਯਾਰ ਜਿਵੇਂ ਮੈਂ ਦੇਖਦਾ ਨਾ ਬੰਦੇ ਬਹੁਤ ਜਾਂਦਾ, ਜਿੱਦਾਂ ਮੈਂ ਵਿਜ਼ਿਟ ਕਰਦਾ ਰਹਿੰਦਾ ਹਨਾ, ਵੀ ਫੀਮੇਲਾਂ ਬਹੁਤ ਜ਼ਿਆਦਾ ਟੌਪ ਦੀਆਂ ਤੁਹਾਡੇ ਕੋਲੇ ਬਾਈ।
ਫੀਮੇਲ ਨਾ ਭਾਜੀ ਬਸ। ਹਾਂਜੀ ਹਾਂਜੀ, ਫੀਮੇਲ ਆ ਭਾਜੀ ਹੁਣ ਰੋਜ਼ ਡੇਲੀ ਨੂੰ ਕਾਲ ਆਉਂਦੀ ਆ, ਬਲੈਕ ਕਲਰ ਦੀ ਫੀਮੇਲ ਆ ਸਾਡੇ ਕੋਲ, ਮੈਨੂੰ ਘੱਟੋ ਘੱਟ ਦਸ ਫੋਨ ਆ ਗਏ ਬਈ ਮੀਟਿੰਗ ਲੈਣੀ ਉਹਦੀ।
ਬਾਈ ਹਾਂ,
ਮੈਂ ਕਹਿੰਦਾ ਭਰਾਵਾ ਮੀਟਿੰਗ ਨਹੀਂ, ਫੀਮੇਲ ਆ, ਮੇਲ ਸਮਝੀ ਜਾਂਦੇ ਲੋਕੀ।
ਅੱਛਾ ਹੁਣ ਮੇਲ ਸਮਝ ਜਾਂਦੇ ਆ ਬਲੈਕ ਕਲਰ ਨੂੰ। ਹਾਂ ਬਾਈ ਵਿੱਚ ਸ਼ਾਰਟ ਲਾਵਾਂਗੇ, ਦੇਖਿਓ ਬਾਈ ਫੀਮੇਲਾਂ ਇੰਨੀਆਂ ਟੌਪ ਕੁਆਲਿਟੀ ਦੀਆਂ ਨਾ, ਕਿੱਥੋਂ ਲੱਭ ਲਿਆਏ ਬਾਈ ਇਹ?
ਦੋ ਤਿੰਨ ਵਾਰੀ ਮੈਨੂੰ ਫੋਨ ਆ ਚੁੱਕਿਆ। ਹਾਂਜੀ, ਬਸ ਇਹ ਵੀ ਇੰਪੋਰਟ ਬਲੱਡ ਲਾਈਨ ਦੀਆਂ ਫੀਮੇਲ ਲਵਾਂ, ਕੋਈ ਲੋਕਲ ਫੀਮੇਲ ਨਹੀਂ ਹੈ ਕਿ ਬਲੱਡ ਲਾਈਨ ਦੀ ਫੀਮੇਲ।
ਅੱਛਾ
ਅੱਜ ਚਲੋ ਅਸੀਂ ਵੱਡੇ ਨਹੀਂ ਆਪਦੇ ਆਪ ਨੂੰ ਕਹਿੰਦੇ, ਬਟ ਅਸੀਂ ਕਹਿੰਦੇ ਵੀ ਸਾਡੇ ਕੋਲ ਜਿਹੜੀ ਫੀਮੇਲ, ਚਲੋ ਬਾਬੇ ਦੀ ਮਿਹਰ ਆ ਵੀ ਫੀਮੇਲ ਆ ਗਈ, ਉਹੋ ਜੀ ਫੀਮੇਲ ਹੈ ਨਹੀਂ ਕਿਸੇ ਕੋਲ ਅੱਜ ਦੀ ਡੇਟ ਦੇ।
ਜੀ ਜੀ ਨਹੀਂ ਬਾਈ ਮੈਂ ਫੀਮੇਲਾਂ ਦੇਖੀਆਂ, ਬਹੁਤ ਦੇਖੀਆਂ ਨਾ, ਮੇਲ ਬਹੁਤ ਬੰਦਿਆਂ ਕੋਲ ਵਧੀਆ, ਪਰ ਫੀਮੇਲਾਂ ਬਹੁਤ ਜ਼ਿਆਦਾ ਵਧੀਆ ਤੁਹਾਡੀਆਂ।
ਫੀਮੇਲ ਵਾਲੀ ਸਾਨੂੰ ਈਵਨ ਕਿ ਥਾਈਲੈਂਡ ਤੋਂ ਵੀ ਕਾਲ ਆ ਚੁੱਕੀ ਆ, ਵੀ ਅਸੀਂ ਸ਼ੋਅ ਕਰਾਂਗੇ, ਸਾਨੂੰ ਕੋਲ ਇਹ ਫੀਮੇਲ ਭੇਜੋ।
ਅੱਛਾ, ਵੀ ਥਾਈਲੈਂਡ ਬਾਹਰਲੇ ਮੁਲਕਾਂ ਤੋਂ ਵੀ ਮਿੱਤਰੋ ਦੇਖ ਲਓ ਵੀ ਕਾਲ ਆ ਰਹੀ ਆ ਵੀ ਅਸੀਂ ਸ਼ੋਅ ਕਰਾਂਗੇ ਉੱਥੇ ਜਾ ਕੇ, ਹੈਂ।
ਹਾਂਜੀ, ਵੀ ਇਹ ਫੀਮੇਲ ਸਾਨੂੰ ਭੇਜੋ, ਸ਼ੋਅ ਕਰਾਂਗੇ ਅਸੀਂ।
ਲੈ ਲੈ, ਬਹੁਤ ਵੱਡੀ ਗੱਲ ਆ ਬਈ, ਬਹੁਤ ਪ੍ਰਾਪਤੀ ਆ ਤੁਹਾਡੇ ਕੈਨਲ ਦੀ ਕਿ ਨਹੀਂ ਹੈ ਨਾ?
ਹਾਂਜੀ, ਉਹਨਾਂ ਸਾਨੂੰ ਕਹਿੰਦੇ ਵੀ ਤੁਸੀਂ ਆਓ, ਅਸੀਂ ਡੌਗ ਤੁਹਾਡਾ ਚੈਂਪੀਅਨ ਕਰਕੇ ਇੱਥੋਂ ਭੇਜਾਂਗੇ।
ਹਾਂ, ਅੱਛਾ,
ਫੀਮੇਲ ਇੰਨੀ ਕੁ ਪਸੰਦ ਆ, ਪੂਰੀ ਟੌਪ ਦੀ ਬਲੱਡ ਲਾਈਨ ਵਾਲੇ ਉੱਥੇ ਬੰਦੇ ਜਿਨ੍ਹਾਂ ਨੇ ਸਾਨੂੰ ਮੈਸੇਜ ਕੀਤਾ।
ਬਿਲਕੁਲ ਬਾਈ, ਉੱਥੇ ਤਾਂ ਦੇਖੋ ਵੀ ਜਿਹਨੂੰ ਕਹ ਲਓ ਵੀ ਕਰੀਮ ਹੀ ਹੈ ਸਾਰੀ, ਹੈ ਨਾ?
ਹਾਂਜੀ ਹਾਂਜੀ, ਕਰੀਮ ਹੀ ਆ ਬਸ ਉੱਥੇ ਸਮਝ ਲਓ।
ਵੀ ਸਾਰੀ ਕਰੀਮ ਹੀ ਉੱਥੇ ਤੱਕ ਨਹੀਂ। ਹਾਂ, ਨਹੀਂ ਨਹੀਂ ਬਾਈ, ਬਹੁਤ ਬਹੁਤ।
ਲੋਕੀ ਇੱਥੋਂ ਦੇ ਕਰਕੇ ਹੁਣ ਸਾਨੂੰ ਫੋਨ ਆਉਣ ਲੱਗ ਗਏ, ਫੀਮੇਲ ਦੇ ਦਿਓ, ਜਿਹੜੀ ਬਲੈਕ ਕਲਰ ਦੀ ਫੀਮੇਲ ਦੋ ਲੱਖ ਰੁਪਏ ਰੇਟ ਲਾਤਾ ਬੰਦੇ ਨੇ ਕਿਸੇ ਨੇ।
ਅੱਛਾ ਜੀ।
ਔਰ ਲੋਕਾਂ ਤੋਂ ਫੋਨ ਕਰਾ ਰਹੇ ਆ, ਭਾਜੀ ਤੁਸੀਂ ਵੇਚਦੇ ਆ, ਵੇਚਦੇ ਆ। ਆਪਾਂ ਵੇਚਦੇ ਨਹੀਂ ਗੇ, ਬਸ ਜਾਣ ਕੇ ਲੋਕਾਂ ਦਾ ਥੋੜਾ ਜਿਹਾ ਹੁੰਦਾ ਵਾ ਵੀ ਪੁੱਛੀਏ ਇਹਨਾਂ ਨੂੰ ਕਿਸੇ ਹਿਸਾਬ ਨਾਲ ਵੀ ਇੰਨੇ ਕਿ ਜ਼ਿਆਦਾ ਵਧੀਆ ਚੀਜ਼ ਆ।
ਜੀ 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 ਹਾਂ, ਵੀ ਉਹਦੇ ਤੋਂ ਅੱਗੇ ਆਪਾਂ ਵੀ ਬਰੀਡਿੰਗ ਵੀ ਬਹੁਤ ਵਧੀਆ ਕਰਾਂਗੇ ਨਾ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਜੇ ਬਲੈਕ ਬਲੈਕ ਬੱਚੇ ਵੀ ਹੁੰਦੇ ਬਈ ਆਪਣੇ ਕੋਲੇ?
ਬਈ ਬਲੈਕ ਬੱਚੇ ਵੀ ਆਉਂਦੇ ਜੀ, ਬਲੈਕ ਆਪਣੇ ਕੋਲ ਸਾਰੇ ਤਰ੍ਹਾਂ ਦੇ ਬਲੱਡ ਲਾਈਨ ਆ ਗਏ ਜੀ।
ਹਾਂ, ਵੀ ਦੋ। ਹਾਂ, ਸਟੱਡ ਵੀ ਬਾਈ ਜਿੰਨੇ ਇਹਨਾਂ ਦੇ ਮੈਨੂੰ ਲੱਗਦਾ ਕਲਰ ਆ ਤੁਹਾਡੇ ਕੋਲੇ, ਸਾਰੇ ਕਲਰ ਦਾ ਸਟੱਡ ਵੀ ਹੈਗੇ ਆਪਣੇ ਕੋਲ।
ਆਪਣੇ ਲੋਕਾਂ ਕੋਲੇ ਚਲੋ ਕਹਿਣਾ ਨਹੀਂ ਵੀ ਸਾਰੇ ਬਲੱਡ ਲਾਈਨ ਲੱਗ ਆ ਜੀ, ਸਾਰੇ ਕਲਰਾਂ ਦੇ ਸਟੱਡ ਆ ਜੀ, ਸਾਰੀ ਬਲੱਡ ਲਾਈਨ ਚੇਂਜ ਆ। ਕੋਈ ਇਹ ਨਹੀਂ ਕਹਿ ਸਕਦਾ ਵੀ ਸੇਮ ਬਲੱਡ ਦੇ। ਜੇ ਅਸੀਂ ਕਿਸੇ ਨੂੰ ਬੱਚਾ ਦਿੰਨੇ ਵੀ ਆ ਨਾ, ਹਾਂਜੀ, ਫੀਮੇਲਾਂ ਵੀ ਅਲੱਗ ਆ ਕੰਬੀਨੇਸ਼ਨ।
ਜੀ, ਵੀ ਫੀਮੇਲਾਂ ਲੱਗਦੀਆਂ ਇਹ ਮੇਲ ਲੱਗਦੇ ਆ
ਜੇ ਕਿਸੇ ਨੂੰ ਅਸੀਂ ਬੱਚਾ ਦਿੰਨੇ ਵੀ ਆ, ਕੋਈ ਮੇਲ ਫੀਮੇਲ ਇਕੱਠਾ ਲੈਣਾ ਆਉਣਾ, ਅਸੀਂ ਉਹਨੂੰ ਕਹਿੰਦੇ ਬਈ ਇਹ ਬੱਚਾ ਇਸ ਫੀਮੇਲ ਦਾ ਲਓ, ਮੇਲ ਇਸ ਦਾ ਲਓ, ਇੱਕੋ ਬਲੱਡ ਦੇ ਨਹੀਂ ਦਿੰਦੇ ਅਸੀਂ।
ਜੀ। ਇੱਕ ਅਜੇ ਬਈ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਜਿਹੜਾ ਜਿੱਦਾਂ ਵੀ ਆਪਣੇ ਆਪਣੇ ਜਿੱਦਾਂ ਵੀ ਟਵਾਏ ਤੇ ਸਪਿਟ ਦੇ ਵਿੱਚ ਕੀ ਫਰਕ ਹੁੰਦਾ ਹੈ?
ਟੋਏ ਜੀ ਦੇਖੋ, ਟੋਏ ਬਰੀਡ ਤਾਂ ਬਰੀਡ ਆ ਟੋਏ, ਯਾਨੀ ਕਿ ਆਪਾਂ ਡੌਗ ਨੂੰ ਕਹਿੰਦੇ ਨਾ ਵੀ ਟੋਏ ਬਰੀਡ ਆਉਂਦੀ ਹੈ ਜੀ।
ਜੀ।
ਟੋਏ ਬਰੀਡ ਦੇ ਵਿੱਚ ਹੁਣ ਕਾਫੀ ਡੌਗ ਜਿਵੇਂ ਸਿਰਜੂ, ਆਪਣਾ ਪਮੇਰੀਅਨ ਨੂੰ ਟੋਏ ਬਰੀਡ ਚ ਕਹਿੰਦੇ ਲੋਕੀ, ਬਟ ਸਾਰੇ ਇੱਕ ਪਤਾ ਨਹੀਂ ਲੋਕਾਂ ਨੂੰ ਟੋਏ ਟੋਏ ਕਰੀ ਜਾਂਦੇ ਵੀ ਟੋਏ ਲੈਣਾ।
ਹੂੰ
ਜਦੋਂ ਅਸੀਂ ਪੁੱਛਦੇ ਹਾਂ ਅਗਲੇ ਨੂੰ ਕਿ ਕਿਹੜਾ ਟੋਏ ਲੈਣਾ, ਉਦੋਂ ਬੜੀ ਕਨਫਿਊਜ਼ਨ ਹੁੰਦੀ ਆ।
ਹਾਂ, ਬਿਲਕੁਲ ਬਿਲਕੁਲ, ਵੀ ਜਿੱਦਾਂ
ਹੁਣ ਜੀ ਜਿਵੇਂ ਤੁਸੀਂ ਆਏ ਆ ਸਾਡੇ ਕੋਲੇ, ਹੋਰ ਵੀ ਜਿਵੇਂ ਸ਼ੋਆਂ 'ਚ ਜਾਂਦੇ ਆ, ਅਸੀਂ ਦੱਸਦੇ ਆ ਉੱਥੇ ਵੀ ਭਾਈ ਪਮੇਰੀਅਨ ਆ, ਇਹ ਪਮੇਰੀਅਨ ਕਹੋ, ਸਹੀ ਬਰੀਡ ਹੈ ਪਮੇਰੀਅਨ।
ਜੀ ਜੀ, ਮੈਂ ਮੈਂ ਜਿੱਦਾਂ ਦੇ ਆਪਣੇ ਪਿੰਡਾਂ ਦੇ ਵਿੱਚ ਬਈ ਆਪਾਂ ਦੇਖਦੇ ਹੁੰਦੇ ਜਿੱਦਾਂ ਜਿਹੜੇ ਕਲ ਜਿਹੜੇ ਕਲਚਰ ਆ ਉਹਨਾਂ ਨੂੰ ਟਵਾਏ ਕਹੀ ਜਾਂਦੇ ਆ, ਟਵਾਏ ਨੂੰ ਆਪਣਾ ਦੂਜਾ ਹਨਾ ਪਮੇਰੀਅਨ ਨੂੰ ਕਲਚਰ ਕਹੀ ਜਾਂਦੇ ਆ ਨਾ
ਹਾਂਜੀ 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 ਹਾਂਜੀ। ਉਹਨਾਂ ਨੂੰ ਅੱਜ ਕੱਲ੍ਹ ਚੱਲੀ ਜਾਂਦਾ ਜੀ ਟ੍ਰੈਂਡ, ਟ੍ਰੈਂਡ ਚੱਲਦਾ ਪਿਆ ਜੀ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਚੱਲ ਰਿਹਾ, ਲੋਕੀ ਲਿਖ ਕੇ ਪਾਈ ਜਾਂਦੇ ਆ ਟੋਏ ਫਾਰਮ,
ਜੀ।
ਯਾਨੀ ਕਿ ਵਧੀਆ ਬੰਦੇ ਵੀ ਟੋਏ ਫਾਰਮ ਲਿਖੀ ਜਾਂਦੇ ਜਿਨ੍ਹਾਂ ਨੂੰ ਪਤਾ ਵਾ ਕਿਉਂ।
ਅੱਛਾ, ਇਹ ਇਹਦਾ ਸਹੀ ਨਾਂ ਬਈ ਟਵਾਏ ਭਾਵਾਂ, ਜਿਵੇਂ ਟਵਾਏ ਤਾਂ ਆਪਾਂ ਬਹੁਤ ਬਰੀਡਾਂ ਉਹਨਾਂ ਨੂੰ ਕਹਿ ਸਕਦੇ ਆ ਨਾ।
ਹਾਂਜੀ ਹਾਂਜੀ, ਇਹਦਾ ਸਹੀ ਨਾਮ ਪਮੇਰੀਅਨ ਹੈ ਜੀ, ਪਮੇਰੀਅਨ।
ਹਾਂ, ਇਹਦਾ ਨਾਂ ਸਹੀ ਪਮੇਰੀਅਨ ਆ। ਅੱਛਾ, ਨਾਲੇ ਉਹ ਆਪਣੇ ਜਿਹੜੇ ਵਾਈਟ ਵੱਡੇ ਹੁੰਦੇ ਉਹਨਾਂ ਨੂੰ ਕਹਿੰਦੇ ਸੀਗੇ
ਉਹ ਉਹ ਆਪਣੇ ਬਲੱਡ ਜਿਵੇਂ ਹਰ ਇੱਕ ਤਰ੍ਹਾਂ ਇੰਡੀਅਨ ਸਪਿਟਜ਼ ਹੋ ਜਾਂਦਾ ਵਾ ਜਾਂ ਅਮਰੀਕਨ ਸਪਿਟਜ਼ ਹੋ ਜਾਂਦੇ ਆ, ਉਹਨਾਂ ਨੂੰ ਸਪਿਟਜ਼ ਕਹਿੰਦੇ ਆ।
ਜੀ। ਜੀ
ਕੁਝ ਲੋਕ ਜਿਵੇਂ ਸਪਿਟਜ਼ ਦੀ ਸ਼ਾਰਟ ਇੱਕ ਫਾਰਮ ਚਲਾਈ ਸੀ ਪਿੱਛੇ, ਸਪੀਮੋ ਕਹਿਣ ਲੱਗ ਗਏ ਸੀ।
ਜੀ ਜੀ
ਚਲੋ ਕੁਝ ਹੱਦ ਤੱਕ ਬੰਦੇ ਵੀ ਥੋੜਾ ਸੈੱਟ ਹੋ ਗਏ, ਬਟ ਫਿਰ ਉਹ ਟੋਏ ਫਾਰਮ ਹੀ ਕਹਿਣ ਲੱਗ ਗਏ।
ਆ ਫਰਕ ਚੇਂਜ ਤਾਂ ਲੱਗਦਾ। ਹਾਂ ਬਈ, ਗੱਲ ਉਹੀ ਹੈ ਨਾ, ਟਵਾਏ ਉਹਨੂੰ ਵੀ ਪਮੇਰੀਅਨ ਨੂੰ ਵੀ ਟਵਾਏ ਕਹਿ ਦੇਣਾ ਤੇ ਟਵਾਏ ਪਾਉਣ ਨੂੰ ਵੀ ਕਹਿ ਦੇਣਾ ਉਹਦਾ ਯਾਰ ਕਹਿੰਦੀ ਹੈ ਨਾ।
ਹਾਂ, ਪਮੇਰੀਅਨ ਨੂੰ ਵੀ ਟੋਏ ਕਹਿੰਦੇ, ਟੋਏ ਪੋਮ ਨੂੰ ਵੀ ਟੋਏ ਪੋਮ ਕਹਿ ਦੇਣਾ। ਹੁਣ ਐਕਚੁਅਲ ਦੇ ਵਿੱਚ ਹੈਗੀ ਬਰੀਡ ਹੈ ਜੀ, ਛੋਟੀ ਬਰੀਡ।
ਹਾਂ ਹਾਂ ਵੀਰੇ, ਮੈਂ ਤੁਹਾਨੂੰ ਕਹਾਂਗਾ ਤੁਸੀਂ ਪੁਰਾਣੇ ਕੰਮ ਕਰਦੇ, ਮੈਂ ਤਾਂ ਪੁੱਛ ਰਿਹਾ ਵੀ ਦਰਸ਼ਕਾਂ ਨੂੰ ਪਤਾ ਲੱਗ ਜਾਊ ਆਪਣੇ ਨੂੰ, ਬੰਦਿਆਂ ਨੂੰ ਨਹੀਂ ਪਤਾਗਾ।
ਹਾਂਜੀ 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 ਹਾਂਜੀ
ਕਈ ਬੰਦੇ ਇਦਾਂ ਠੱਗੀ ਖਾ ਜਾਂਦੇ ਆ ਵੀ ਯਾਰ ਉਹਨਾਂ ਨੂੰ ਪਮੇਰੀਅਨ ਹੀ ਟਵਾਏ ਕਹਿ ਕੇ ਦਿੱਤਾ ਜਾਂਦਾ ਏ, ਕਿਉਂਕਿ ਬੱਚੇ ਬਾਈ ਜਿਵੇਂ ਕਹਿੰਦਾ ਨਾ ਜਿੰਨੇ ਛੋਟੇ ਹੁੰਦੇ ਆ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਇਹਨਾਂ ਦਾ ਹਨਾ, ਵੀ ਇਹ ਪੰਜ ਸੱਤ ਮਹੀਨੇ ਤੋਂ ਬਾਅਦ ਕੁਆਲਿਟੀ ਦੱਸਦੇ ਆ।
ਹਾਂਜੀ ਹਾਂਜੀ ਹਾਂਜੀ। ਜ਼ਿਆਦਾ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਜੀ, ਬਸ ਕੁਛ। ਹਾਂਜੀ, ਇਹ ਸਹੀ ਤਾਂ ਸੱਤ ਤੋਂ ਅੱਠ ਮਹੀਨੇ ਬਾਅਦ ਇਹਨਾਂ ਨੇ ਆਪਣਾ ਦੱਸਣਾ।
ਹਾਂ
ਇਹਨਾਂ ਦਾ ਮੇਨ ਜੇ ਪਮੇਰੀਅਨ ਦੇ ਵਿੱਚ ਆਉਂਦਾ ਸਹੀ ਪਮੇਰੀਅਨ ਜਿਹੜੇ ਹੈਗੇ ਆ, ਸ਼ਾਰਟ ਫੇਸ ਆ ਜਾਂਦਾ ਜੀ, ਸ਼ਾਰਟ ਈਅਰ ਆ ਜਾਂਦੇ ਆ, ਜਾਂ ਆਪਾਂ ਉਹਨੂੰ ਕਹ ਲਓ ਕਿ ਕੋਟ ਆ ਜਾਂਦਾ, ਮੇਨ ਕੋਟ ਤੇ ਗੱਲ ਨਿਬੜਦੀ ਹੈ ਜੀ ਇਹਨਾਂ ਦੀ।
ਜੀ, ਹਾਂ ਜੀ ਜੀ। ਇੱਕ ਬਈ ਜੇ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਫੀਮੇਲ ਦਾ ਕਿੰਨਾ ਕੁ ਯੋਗਦਾਨ ਆ ਵੀ ਬਰੀਡਿੰਗ ਦੇ ਲਈ?
ਦੇਖੋ ਜੀ, ਫੀਮੇਲ ਦੇ ਵਿੱਚ ਜੇ ਤਾਂ ਪੂਰੇ ਸਟਰੋਂਗ ਬਲੱਡ ਲਾਈਨ ਦੀ ਫੀਮੇਲ ਆ ਜੀ, ਤੇ ਉਹਦੇ ਵਿੱਚ ਪ੍ਰੋਪਰ ਪੋਮੇਰੀਅਨ ਬੱਚਾ ਨਿਕਲਦਾ ਜੀ।
ਜੀ ਵੀ ਹਾਂ ਚੰਗੀ, ਹਾਂ
ਕੁਝ ਲੋਕੀ ਹੁਣ ਕਹਿ ਦਿੰਦੇ ਜੀ, ਬਹੁਤ ਬੰਦਿਆਂ ਕੋਲੇ ਹੈਗੀਆਂ ਜੀ ਕਲਚਰ, ਸਾਨੂੰ ਫੋਨ ਆਉਂਦੇ ਬਈ ਜੀ ਮੈਂ ਟੋਏ ਪੋਮ ਮੀਟਿੰਗ ਕਰਾਉਣੀ ਹੈ ਜੀ।
ਜੀ ਮੀਟਿੰਗ ਕਰਾਉਣੀ, ਹਾਂ ਆਹੀ ਗੱਲ ਪੁੱਛਣੀ ਸੀ ਮੈਂ।
ਜਦੋਂ ਅਸੀਂ ਕਹਿੰਦੇ ਵੀ ਫੋਟੋ ਪਾਓ ਭਾਜੀ, ਜਦੋਂ ਫੋਟੋ ਪਾਉਂਦੇ ਆ ਅਸੀਂ ਉਹਨਾਂ ਨੂੰ ਕਹਿੰਦੇ ਭਾਜੀ ਵੀ ਇਹ ਤੁਸੀਂ ਜਿਹੜੇ ਡੌਗ ਤੋਂ ਤੁਸੀਂ ਸੋਚਦੇ ਆ ਵੀ ਤੁਸੀਂ ਇਹਦਾ ਪੰਜਾਹ ਹਜ਼ਾਰ ਰੁਪਇਆ ਸਾਨੂੰ ਫੀਸ ਦੋਗੇ, ਚੋ ਪੰਜਾਹ ਹਜ਼ਾਰ ਵਾਲਾ ਬੱਚਾ ਨਹੀਂ ਨਿਕਲਣਾ, ਇਹਦੇ ਚੋਂ ਬੱਚਾ ਨਿਕਲਣਾ ਅੱਠ ਤੋਂ ਦਸ ਹਜ਼ਾਰ ਵਾਲਾ ਹੀ।
ਹਾਂ ਹੂੰ ਬਸ ਬਸ ਬਸ
ਕੱਲ ਨੂੰ ਤੁਸੀਂ ਡੌਗ ਨੂੰ ਨਿੰਦੀ ਜਾਓ ਵੀ ਡੌਗ ਤੋਂ ਅਸੀਂ ਪੰਜਾਹ ਹਜ਼ਾਰ ਦੇਤਾ ਜੀ, ਅਸੀਂ ਬੱਚਾ ਨਹੀਂ ਨਿਕਲਿਆ, ਰਿਜ਼ਲਟ ਤੇ ਫੀਮੇਲ ਨਹੀਂ ਦੇਖਦਾ।
ਹੂੰ ਫੇਰ ਫੇਰ ਅਗਲਾ ਰਿਜ਼ਲਟ ਤੇ ਕਰਦਾ ਨਾ, ਆਪਣੀ ਫੀਮੇਲ ਨਹੀਂ ਦੇਖਦਾ ਨਾ। ਹਾਂ ਬਿਲਕੁਲ ਬਿਲਕੁਲ ਬਿਲਕੁਲ।
ਹੁਣ ਅੱਜ ਦਾ ਟ੍ਰੈਂਡ ਨਵਾਂ ਹੋ ਗਿਆ, ਫੋਟੋ ਖਿੱਚ ਲੈਂਦੇ ਮੀਟਿੰਗ ਲਈ, ਇਹ ਕੁੱਤੇ ਦੀ ਫੋਟੋ ਦਿਖਾਈ ਜਾਂਦੇ ਜੀ, ਆਹ ਫੀਮੇਲ ਆ ਦਿਖਾਉਂਦੇ ਨਹੀਂ, ਅਸੀਂ ਫੀਮੇਲ ਦਿਖਾਈ ਜਾਂਦੀ ਵੀ ਆਹ ਫੀਮੇਲ ਆ ਪਈਆਂ ਜੀ ਇਹਨਾਂ ਦੇ ਬੱਚੇ।
ਹਾਂ ਖਿੱਚ ਲੈਂਦੇ ਆ। ਹਾਂ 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 ਇਹ ਇਹ ਦਰਸ਼ਕ ਵੀਰੋ ਬਹੁਤ ਵੱਡੀ ਗੱਲ ਕਹੀ ਆ ਅਜੇ ਵੀਰ ਨੇ ਵੀ ਫੀਮੇਲ ਤੁਹਾਡੇ ਕੋਲ ਜੇ ਪੂਰੀ ਟੌਪ ਦੀ ਆ ਫੇਰ ਹੀ ਮੀਟਿੰਗ ਕਰਾਓ, ਨਹੀਂ ਕੋਈ ਬੰਦਾ ਆਪਣੇ ਡੌਗ ਦਾ ਨੁਕਸਾਨ ਨਹੀਂ ਕਰਾਉਣਾ ਚਾਹੁੰਦਾ। ਅਗਲਾ ਕਹਿੰਦਾ ਮੈਂ ਪੰਜਾਹ ਹਜ਼ਾਰ ਫੜਿਆ ਮੈਨੂੰ ਕੀ ਹੈ ਨਾ। ਇਹ ਬਰੀਡਿੰਗ ਦੇ ਸੁਧਾਰ ਲਈ ਬਾਈ ਨੇ ਬਹੁਤ ਵਧੀਆ ਗੱਲ ਕਹੀ ਆ, ਬਹੁਤ ਡੂੰਘੀ ਗੱਲ ਆ, ਇਹ ਸਮਝਣਾ ਚਾਹੀਦਾ ਆਪਾਂ ਨੂੰ ਵੀ ਜਿੱਦਾਂ ਦੀ ਆਪਣੇ ਕੋਲ ਫੀਮੇਲ ਆ ਉਦਾਂ ਦੇ ਡੌਗ ਤੋਂ ਹੀ ਕਰਵਾ ਲਓ, ਉਹਦੀ ਬਰੀਡ ਖਰਾਬ ਨਾ ਕਰੋ। ਜੇ ਆਪਾਂ ਪਮੇਰੀਅਨ ਟਵਾਏ ਤੋਂ ਕਰਵਾ ਦਾਂਗੇ ਬਰੀਡ ਖਰਾਬ ਹੀ ਆ ਬਾਈ, ਹੈ ਨਾ?
ਹਾਂਜੀ ਹੁੰਦਾ ਹੀ ਹੈ ਜੀ, ਕਿਉਂਕਿ ਅੱਜ ਕਈ ਬੰਦੇ ਦੇ ਸਾਨੂੰ ਸਵਾਲ ਹੁੰਦਾ ਜੀ, ਆਪਰੇਸ਼ਨ ਤਾਂ ਨਹੀਂ ਹੁੰਦਾ ਜੀ?
ਹਾਂ ਹੂੰ ਜੀ ਆ ਬਿਲਕੁਲ ਬਿਲਕੁਲ ਜੀ
ਆਪਰੇਸ਼ਨ ਹੁੰਦਾ ਵੀ ਕਰਨਾ ਜੀ। ਫੀਮੇਲਾਂ ਹੁੰਦੀਆਂ ਛੋਟੀਆਂ, ਡੌਗ ਵੱਡੇ ਤੋਂ ਮੀਟ ਕਰਾ ਲੈਂਦੇ ਆ ਜੀ। ਅਸੀਂ ਬੰਦੇ ਨੂੰ ਕਹਿੰਦੇ ਵੀ ਯਾਰ ਉਹਦਾ ਕੰਬੀਨੇਸ਼ਨ ਕਰੋ ਵੀ ਤੁਹਾਡੀ ਫੀਮੇਲ ਉਹ ਜਿਹੇ ਡੌਗ ਤੋਂ ਮੇਟ ਕਰਾਓ, ਨਾਰਮਲ ਬਰੀਡਿੰਗ ਹੋਵੇ, ਨਾਰਮਲ ਪਾਪਾ ਆਊਗੇ ਤੁਹਾਡੇ।
ਹਾਂ ਬਿਲਕੁਲ ਬਾਈ ਬਿਲਕੁਲ ਕਿੱਦਾਂ ਦੀ ਹੈ
ਕੁਝ ਲੋਕ ਆਉਂਦੇ ਵੀ ਨਹੀਂ ਜੀ ਅਸੀਂ ਇਹ ਤੋਂ ਹੀ ਕਰਾਉਣਾ, ਅਸੀਂ ਕਹਿੰਦੇ ਨੇ ਨਹੀਂ, ਸਾਡੇ ਕੋਲ ਕਸਟਮਰ ਆਉਂਦੇ ਆ ਮੀਟਿੰਗ ਵਾਸਤੇ,
ਹਾਂ ਬਿਲਕੁਲ ਬਿਲਕੁਲ ਸਹੀ ਗੱਲ ਕਹੀ ਅਜੇ ਵੀਰ ਨੇ, ਕਿਉਂਕਿ ਆਪਾਂ ਵੀਰੇ ਉਦਾਂ ਦੇ ਡੌਗ ਤੋਂ ਮੀਟਿੰਗ ਕਰਾ ਲਈ ਜਾਂ ਉਦਾਂ ਕਰਾ ਲਿਆ, ਫਿਰ ਉਹ ਬੱਚੇ ਆਪਰੇਟ ਹੋ ਗਿਆ, ਫਿਰ ਉਹਦਾ ਕੀ ਫਾਇਦਾ ਹਨਾ, ਵੀ ਉਹਦਾ ਵੀ ਜੋੜ ਮਿਲਾਉਣਾ ਚਾਹੀਦਾ, ਕਿਉਂਕਿ ਫਿਰ ਪੁਰਾਣੇ ਬਰੀਡਰਾਂ ਦਾ ਹੀ ਪਤਾ ਹੁੰਦਾ।
ਬਸ ਉਹਦਾ ਕੋਈ ਫਾਇਦਾ ਨਹੀਂ।
ਜੇ ਤੁਸੀਂ ਨਵਾਂ ਕੰਮ ਸ਼ੁਰੂ ਕਰਦੇ ਆ, ਜਿਵੇਂ ਅਜੇ ਵੀਰ ਆ, ਅਮਨਾ ਵੀਰ ਆ, ਮੈਨੂੰ ਬਹੁਤ ਟਾਈਮ ਤੋਂ ਜਾਣਦੇ ਆ, ਲਾਡੀ ਵੀਰ ਆ, ਇਹਨਾਂ ਬੰਦਿਆਂ ਨੂੰ ਤੁਸੀਂ ਨੰਬਰ ਵੀ ਦੇ ਦਾਂਗੇ, ਤੁਹਾਨੂੰ ਜਦੋਂ ਮਰਜ਼ੀ ਕੰਟੈਕਟ ਕਰੋ, ਤੁਹਾਨੂੰ ਹਰੇਕ ਰਾਏ ਦੇਣਗੇ, ਹਰੇਕ ਚੰਗੀ ਚੀਜ਼ ਦੇਣਗੇ, ਬੱਚਾ ਵੀ ਦੇਣਗੇ ਚੰਗਾ, ਤਾਂ ਤੁਹਾਨੂੰ ਗਾਰੰਟੀ ਵਾਲਾ ਦੇਣਗੇ ਵੀ ਜੇ ਵੱਡੇ ਹੁੰਦੇ ਤੇ ਕਦੇ ਮਾੜਾ ਨਿਕਲੂਗਾ ਤਾਂ ਉਹਦੀ ਗਾਰੰਟੀ ਹੋਊਗੀ।
ਆਪਾਂ ਬੈਠੇ
ਹਾਂ ਬੈਠੇ ਆ ਬਾਈ ਕਹਿੰਦੇ ਹਨਾ। ਤੇ ਹੋਰ ਅਮਨੇ ਬਾਈ ਠੀਕ ਠਾਕ ਹੋ?
ਵੀਰੇ ਪੂਰੇ ਵਧੀਆ ਵੀਰੇ,
ਅਮਨਾ ਸਾਡਾ ਭਰਾ ਹੈ, ਸਾਡਾ ਬਹੁਤ ਟਾਈਮ ਦਾ ਪਿਆਰ ਆ ਅਮਨੇ ਨਾਲ, ਤੇ ਅਮਨੇ ਕੋਲੇ ਦੇਖੀ ਜਿੱਦਾਂ ਅਸੀਂ ਪਹਿਲਾਂ ਟਵਾਏ ਪਾਵਾਂ। ਤੇ ਅਮਨੇ ਬਾਈ ਕਿੱਦਾਂ ਵੀ ਆਪਣਾ ਡਰੈਗਨ ਕਿੱਦਾਂ ਚੱਲ ਰਿਹਾ ਪੂਰਾ ਸਿਰਾਂ ਤੇ ਹਨਾ, ਸ਼ੋਆਂ ਸ਼ੋਆਂ ਤੇ ਮਿਲਦੇ ਰਹਿੰਦੇ ਆ।
ਪੂਰਾ ਓਕੇ ਵੀਰੇ, ਪੂਰਾ ਸਿਆਲ ਉਹਦਾ ਪੂਰੇ ਨਜ਼ਾਰੇ ਦਿੱਤੇ ਵੀਰੇ ਐਤਕੀ।
ਪੂਰਾ।
ਹਾਂ ਤੇ ਬੱਚੇ ਬੁੱਚੇ ਹੁਣ ਹੈਗੇ ਵੇਚਣ ਲਈ ਆ ਬਾਈ ਇਸ ਵਕਤ ਆਉਣ ਵਾਲੇ ਆ?
ਹਾਂ ਵੀਰੇ, ਬੱਚੇ ਆ ਰਹੇ ਆ ਵੀਰੇ। ਹਾਂਜੀ ਹਾਂਜੀ
ਬੱਚੇ ਆ ਜਾਣਗੇ ਆਪਣਾ ਪੰਜ ਪੰਜ ਜਾਂ ਛੇ ਅਪ੍ਰੈਲ ਨੂੰ ਆਊਗਾ ਬੱਚੇ, ਇਹਦੇ ਬੱਚੇ ਆ ਜਾਣਗੇ।
ਹਾਂ ਬਾਈ ਅਮਨੇ ਬਾਈ ਮੈਂ ਉਹੀ ਗੱਲ ਕਹਿਣਾ ਵੀ ਕੰਟੈਕਟ ਕਰ ਲਿਓ ਵੀਰ ਹਨਾ, ਬੱਚੇ ਕਿਉਂਕਿ ਇਹਦੇ ਵਿੱਚ ਇੱਕ ਦੋ ਹੀ ਹੁੰਦੇ ਆ ਤੇ ਉਹ ਪਹਿਲਾਂ ਹੀ ਬੁਕਿੰਗ ਹੁੰਦੇ ਆ, ਵੀ ਜਿਹਨੇ ਵਧੀਆ ਕੁਆਲਿਟੀ ਦਾ ਬੱਚਾ ਲੈਣਾ ਤਾਂ ਵੀਰ ਉਹਨਾਂ ਨਾਲ ਕੰਟੈਕਟ ਰੱਖਿਓ, ਪਹਿਲਾਂ ਹੀ ਕੰਟੈਕਟ ਕਰ ਲਿਓ, ਕਿਉਂਕਿ ਬਾਈ ਮੈਨੂੰ ਲੱਗਦਾ
ਹਾਂਜੀ
ਬਲੈਕ ਫੀਮੇਲ ਵੀਰੇ, ਬਲੈਕ ਫੀਮੇਲ ਦੇ ਵੀ ਬੱਚੇ ਆ ਰਹੇ ਆ।
ਬਾਈ ਅੱਛਾ ਬਲੈਕ ਦੇ ਵੀ, ਬਲੈਕ ਦੇ ਤਾਂ ਬਾਈ ਮੈਨੂੰ ਲੱਗਿਆ ਪਤਾ ਹੀ ਲਾਡੀ ਦੱਸੀ ਜਾਂਦਾ ਸੀਗਾ ਬਾਈ ਆਪਣਾ, ਕਹਿੰਦਾ ਸੀਗਾ ਵੀ ਪਹਿਲਾਂ ਹੀ ਬੁੱਕ ਹੋ ਗਏ ਦੋ ਤਿੰਨ ਬੱਚੇ ਹਨਾ ਹਨਾ।
ਹਾਂ, ਇੱਕ ਕਰੀਮ ਕਲਰ, ਹਾਂ ਬੁੱਕ ਬੱਚੇ ਆ।
ਤੇ ਬਾਈ ਹਾਂ ਨਹੀਂ ਨਹੀਂ ਜਿਹਨੇ ਬਾਈ ਵਧੀਆ ਬਰੀਡਿੰਗ ਕਰਨੀ ਹੈ ਜਾਂ ਵਧੀਆ ਬੱਚੇ ਲੈਣੇ ਆ, ਪਹਿਲਾਂ ਹੀ ਬਾਈ ਉਹਨਾਂ ਨਾਲ ਕੰਟੈਕਟ ਨਾਲ ਕੰਟੈਕਟ ਕਰ ਲਿਓ।
ਹੂੰ
ਜੇ ਵਧੀਆ ਬੱਚਾ ਲੈਣਾ ਤੇ ਵਧੀਆ ਤੁਸੀਂ ਬਰੀਡਿੰਗ ਕਰਨੀ ਹੈ। ਜੇ ਆਪਾਂ ਬਾਈ ਬਰੀਡਿੰਗ ਨੂੰ ਲੈਵਲ ਨੂੰ ਉੱਪਰ ਲਿਆਉਣਾ ਤਾਂ ਆਪਾਂ ਨੂੰ ਫੀਮੇਲਾਂ ਕਿਉਂ ਜੇ ਬਾਈ ਕਿਉਂ ਬਣੇ ਬਾਈ ਵੀ ਟੌਪ ਦੀਆਂ ਹੀ ਰੱਖਣੀਆਂ ਪੈਣੀਆਂ ਜੇ ਬਰੀਡਿੰਗ ਦਾ ਸੁਧਾਰ ਕਰਨਾ।
ਫੀਮੇਲਾਂ ਪੂਰੀਆਂ ਟੌਪ ਦੀਆਂ ਰੱਖਣੀਆਂ ਪੈਂਦੀਆਂ।
ਦੇਖੋ ਆਪਾਂ ਪਹਿਲਾਂ ਕਈ ਬਰੀਡਾਂ ਸੀ ਆਪਣੇ ਪੰਜਾਬ ਦੇ ਵਿੱਚ, ਉਹ ਕਿੰਨੀਆਂ ਖਰਾਬ ਹੋ ਗਈਆਂ ਬਾਈ, ਉਹ ਕੀ ਹੋਇਆ, ਉਹ ਆਪਾਂ ਮੈਕਸ ਤੋਂ ਮੇਟ ਕਰਾਤੀ ਜਾਂ ਫੀਮੇਲਾਂ ਤੇ ਆਪਾਂ ਵਰਕ ਨਹੀਂ ਕੀਤਾ, ਮੇਲ ਤੇ ਤਾਂ ਬਈ ਆਪਣੇ ਬੰਦੇ ਆਪਣੇ ਹਨਾ ਬਹੁਤ ਵਰਕ ਕਰੀ ਜਾਂਦੇ ਆ।
ਮੇਲ ਤੇ ਤਾਂ ਅੱਜ ਤਾਂ ਅੱਜ ਦੇ ਟਾਈਮ ਦੇ ਵਿੱਚ ਸਾਰਾ ਬੰਦਾ ਵਰਕ ਚੱਲ ਰਿਹਾ ਜੀ ਮੇਲ ਤੇ, ਬਟ ਫੀਮੇਲ ਤੇ ਕੋਈ ਨਹੀਂ ਕਰ ਰਿਹਾ।
ਹਾਂ, ਬਸ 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 ਅਸਲ
ਐਕਚੁਅਲ ਦੇ ਵਿੱਚ ਪ੍ਰੋਬਲਮ ਹੀ ਇਸ ਚੀਜ਼ ਚ ਆ ਰਹੀ ਆ, ਬੱਚਾ ਜਾ ਵੜਦਾ ਜੀ ਅਗਲੇ ਦੇ ਘਰੇ ਆਉਂਦਾ, ਸਾਨੂੰ ਫੋਨ ਆਉਂਦੇ ਆ, ਭਾਜੀ ਯਾਰ ਬੱਚਾ ਲੈ ਲਿਆ ਸੀ ਯਾਰ, ਉਹ ਬੰਦੇ ਨੇ ਇੰਨੇ ਦਾ ਦੇਤਾ, ਆਹ ਨਿਕਲ ਗਿਆ, ਉਹ ਨਿਕਲ ਗਿਆ।
ਜੀ ਹਾਂ
ਫਿਰ ਅਗਲੇ ਨੂੰ ਇਹ ਕਹੀਦਾ ਵੀ ਬਈ ਜੇ ਤੈਨੂੰ ਉਹਨੇ ਵੀਹ ਦਾ ਦਿੱਤਾ ਨਾ, ਉਹ ਵੀਹ ਦਾ ਹੀ ਬਣਿਆ ਵਾ। ਅਸੀਂ ਉਹਨੂੰ ਰਿਜੈਕਟ ਨਹੀਂ ਕਰਦੇ ਵੀ ਉਹਨੇ ਤੈਨੂੰ ਤੋਂ ਪੈਸੇ ਵੱਧ ਲੈ ਲਏ ਜਾਂ ਕਰ ਲਏ, ਤੂੰ ਜਿੰਨੇ ਪੈਸੇ ਲਏ ਉਹਨੇ ਵਾਲੀ ਚੀਜ਼ ਉਹਨੇ ਦੇਤੀ।
ਹਾਂ ਵੱਧ ਲੈ ਲਿਆ, ਹਾਂ ਓਨੇ ਵਾਲੀ ਚੀਜ਼ ਆ। ਬਿਲਕੁਲ ਬਿਲਕੁਲ ਬਿਲਕੁਲ।
ਕੁਝ ਬੰਦੇ ਇਹੋ ਜਿਹੇ ਆ ਬਹੁਤ ਵਧੀਆ ਬਰੀਡਿੰਗ ਕਰੀ ਜਾਂਦੇ ਆ।
ਬਈ ਇੱਕ ਹੋਰ ਆ ਯਾਰ, ਜਿੱਦਾਂ ਤੁਹਾਨੂੰ ਤਾਂ ਮੇਰੇ ਨਾਲੋਂ ਬਹੁਤ ਜ਼ਿਆਦਾ ਨੌਲੇਜ ਆ ਬਈ, ਜਿਹੜਾ ਬੱਚਾ ਬਾਈ ਮਦਰ ਤੇ ਫਾਦਰ ਘਰੇ ਦੇਖ ਕੇ ਬੱਚਾ ਮਾਂ ਦੇ ਥੱਲੋਂ ਚੱਕਣਾ ਚਾਹੀਦਾ ਹਨਾ।
ਹਾਂ, ਮਦਰ ਕੋਲ ਜਿਹੜਾ ਅੱਜ ਕੱਲ੍ਹ ਭਾਜੀ ਇੱਕ ਨਾ ਸਿਸਟਮ ਹੋਰ ਚੱਲਿਆ ਹੋਇਆ ਵਾ ਬਰੋਕਰਾਂ ਵਾਲਾ, ਠੀਕ ਆ।
ਜਦੋਂ ਆਪਾਂ ਵੀ ਉਦਾਂ ਹੀ ਚੱਕ ਲੈਂਦੇ ਆ ਬੱਚਾ, ਫਿਰ ਆਪਾਂ ਨੂੰ ਕੀ ਪਤਾ ਬਾਕੀ ਉਹੀ ਗੱਲ। ਹਾਂ ਬਸ ਉਹੀ ਪੁੱਛਣੀ ਮੈਂ
ਉਹ ਕੀ ਕਰਦੇ ਆ, ਅੱਜ ਦੀ ਮੈਂ ਤੁਹਾਨੂੰ ਗੱਲ ਦੱਸਦਾ, ਅੱਜ ਥੋੜਾ ਚਿਰ ਪਹਿਲਾਂ ਮੇਰੇ ਨਾਲ ਗੱਲ ਹੋ ਰਹੀ ਸੀ ਕਿਸੇ ਪਾਰਟੀ ਦੀ, ਉਹ ਬੱਚੇ ਦਾ ਮੰਗਿਆ ਮੈਂ ਪੱਚੀ ਹਜ਼ਾਰ ਰੁਪਈਆ ਜੀ, ਤੇ ਬੰਦੇ ਨੇ ਮੈਨੂੰ ਸਕਰੀਨਸ਼ਾਟ ਪਾਇਆ ਪੰਤਾਲੀ ਹਜ਼ਾਰ ਦਾ ਕਿਸੇ ਦਾ।
ਜੀ। ਜੀ। ਅੱਛਾ, ਉਹ ਤੁਹਾਡਾ ਬੱਚਾ ਹੀ ਗਾਂ।
ਹਾਂ, ਉਹ ਕਹਿੰਦਾ ਭਾਜੀ ਇੱਕ ਨੇ ਪੰਤਾਲੀ ਪਾਤਾ, ਇੱਕ ਨੇ ਚਾਲੀ ਪਾਤਾ।
ਠੀਕ ਹੈ। ਅੱਛਾ
ਉਹ ਜਦ ਕਿ ਉਹ ਬੱਚਾ ਵਿਕ ਚੁੱਕਿਆ ਮੇਰਾ, ਉਹ ਬੱਚਾ ਮੋਹਾਲੀ ਚਲਿਆ ਗਿਆ ਜੀ।
ਅੱਛਾ ਜੀ ਜੀ
ਬੱਚਾ ਵਿਕਿਆ ਹੋਇਆ, ਬੱਚੇ ਵਿਕੇ ਦੇ ਪੈਸੇ ਮੰਗੀ ਜਾਂਦੇ ਲੋਕੀ।
ਦੇਖ ਲਓ ਲੈ ਹੁਣ ਉਹ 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 ਗੱਲ ਕੀ।
ਮਾਰਕੀਟ ਦਾ ਇੰਨਾ ਇਹ ਸਿਸਟਮ ਬਰੋਕਰ ਦਾ ਹੋ ਗਿਆ ਜੀ। ਆਪਾਂ ਕੀ ਕਰਦੇ, ਇੱਕ ਗਰੁੱਪ ਬਣਾ ਲੈਂਦੇ ਆ, ਉਹ ਫੋਟੋ ਪਾਉਣੇ ਆ, ਉਹ ਵਿੱਚ ਪਾਉਂਦੇ, ਸਾਰੇ ਪਾਸੇ ਪਹੁੰਚ ਜਾਂਦੀ ਉਹ।
ਹਾਂ ਜੀ
ਉਹ ਮੈਂ ਵੀ ਲਾ ਦਿੰਦਾ ਫੋਟੋ ਸਟੇਟਸ ਵੀ ਆ ਪਿਆ ਬੱਚਾ, ਇਹਨੇ ਵੀ ਲਾਤਾ, ਤੁਸੀਂ ਵੀ ਲਾਤਾ, ਇਹਨੇ, ਉਹ ਸਾਰੇ ਬੰਦੇ ਲਾਉਂਦੇ, ਸਾਰੇ ਬੰਦੇ ਦਾ ਪੰਜ ਪੰਜ ਹਜ਼ਾਰ ਰੁਪਇਆ ਵਧੀ ਜਾਂਦਾ।
ਹੂੰ ਵਧੀ ਜਾਂਦਾ। ਹਾਂ ਜਿਵੇਂ ਪੰਤਾਲੀ ਚਾਲੀ ਹੋ ਗਏ ਜਿੱਦਾਂ ਤੁਸੀਂ ਕਹਿੰਦੇ ਆ।
ਤੇ ਜਦ ਕਿ ਉਹਦੇ ਚ ਪ੍ਰੋਬਲਮ ਪਤਾ ਕਿੱਥੇ ਆਉਂਦੀ? ਉੱਥੇ ਆਉਂਦੀ ਪ੍ਰੋਬਲਮ ਬਰੀਡਰ ਨੂੰ ਜੀ।
ਬਸ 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 ਜੀ
ਬਰੀਡਰ ਦਾ ਬੱਚਾ ਰੁਕ ਜਾਂਦਾ, ਅਗਲਾ ਕਹਿੰਦਾ ਯਾਰ ਪੰਤਾਲੀ ਹਜ਼ਾਰ ਮੰਗ ਲਿਆ, ਕਿੱਥੇ ਜਾਵਾਂਗੇ? ਜਿਹੜਾ ਬੱਚਾ ਅਗਲੇ ਨੇ ਤੀਹ ਹਜ਼ਾਰ ਦਾ ਦੇਣਾ, ਪੱਚੀ ਦਾ ਦੇਣਾ, ਅਗਲੇ ਦਾ ਬਲੌਕ ਕਰ ਦਿੰਦੇ ਆ।
ਨਹੀਂ ਸਹੀ ਗੱਲ ਆ ਬਾਈ। ਉਹ ਤੁਹਾਡੇ ਵਾਲੀ ਗੱਲ ਆ, ਜਿੱਦਾਂ ਜਿਹਦੇ ਘਰੇ ਬੱਚੇ ਹੁੰਦੇ ਉਹਨੂੰ ਐ ਹੁੰਦਾ ਵੀ ਯਾਰ ਛੇਤੀ ਵਿਕ ਜੇ, ਇਹ ਵਿੱਚੋਂ ਹੀ ਪੈਸੇ ਕਮਾ ਜਾਂਦੇ ਆ।
ਹਾਂਜੀ, ਬਸ
ਇਹ ਬਰੀਡਿੰਗ ਦਾ ਲੈਵਲ ਥੱਲੇ ਜਾਣ ਦਾ ਵੀ ਇਹ ਵੀ ਮੇਨ ਮੇਨ ਕਾਰਨ ਆ ਕਿ ਨਹੀਂ ਹਨਾ?
ਕਾਰਨ ਇਹੀ ਆ ਜੀ, ਮੇਨ ਕਾਰਨ ਇਹ ਆ ਵੀ ਜੇ ਆਪਾਂ,
ਹਾਂ ਮੇਨ ਕਾਰਨ ਆ ਜਿਹੜਾ ਬੰਦਾ ਘਰੇ ਸਾਂਭੀ ਜਾਂਦਾ, ਉਹਨੂੰ ਡਾਈਟ ਪਾਉਂਦਾ, ਇੰਨਾ ਕਰਦਾ, ਉਹਦੇ ਪੱਲੇ ਕੁਝ ਨਹੀਂ ਪੈਂਦਾ ਗਾ, ਵਿੱਚੋਂ ਪੰਦਰਾਂ ਵੀਹ ਹਜ਼ਾਰ ਰੁਪਏ ਬੰਦਾ ਸੰਨ ਚ ਹੀ ਬਣਾ ਲੈਂਦਾ ਹਨਾ।
ਮੇਰੇ ਨਾਲ ਇੱਕ ਐਂ ਬ੍ਰੋਕਰ ਦਾ ਫੋਨ ਆ ਗਿਆ ਜੀ, ਭਾਜੀ ਕਹਿੰਦਾ ਫੀਡ ਕਿਹੜੀ ਪਾਉਣੀ?
ਹੂੰ
ਮੈਂ ਕਿਹਾ ਮੈਂ ਰੋਇਲ ਕੈਨਨ ਪਾਉਂਦਾ ਜੀ।
ਜੀ
ਕਹਿੰਦਾ ਮੈਂ ਵੀ ਰੋਇਲ ਕੈਨਨ ਹੀ ਪਾਉਂਦਾ। ਮੈਂ ਕਿਹਾ ਕਿਹੜੀ ਪਾਉਣਾ? ਕਹਿੰਦਾ ਮੈਂ ਸਟਾਰਟਰ ਪਾਉਂਦਾ।
ਜੀ
ਮੈਂ ਕਿਹਾ ਰੇਟ ਕੀ ਆ ਤਿੰਨ ਕਿਲੋ ਦਾ? ਉਹਨੂੰ ਰੇਟ ਨਹੀਂ, ਜਦੋਂ ਉਹਨੇ ਜਦੋਂ ਰੇਟ ਪੁੱਛਿਆ ਉਹ ਚੁੱਪ ਕਰ ਗਿਆ।
<laughs>
ਮੈਂ ਕਿਹਾ ਜਦੋਂ ਤੂੰ ਨਹੀਂ ਪਾਉਂਦਾ ਨਾ, ਜਿਹੜੇ ਮੈਨੂੰ, ਮੈਂ ਕਿਹਾ ਦਸ ਕਿਲੋ ਵੀਹ ਕਿਲੋ ਤੱਕ ਰੇਟ ਪੁੱਛ ਕੀ ਇਹ ਰੇਟ, ਮੈਨੂੰ ਇਹ ਇੱਕ ਕਿਲੋ ਤੋਂ ਲੈ ਕੇ ਵੀਹ ਤੱਕ ਰੇਟ ਪਤਾ ਵਾ ਵੀ ਕਿਹਦਾ ਕੀ ਰੇਟ ਪੈਂਦਾ, ਤੇ ਤੂੰ ਤਿੰਨ ਕਿਲੋ ਤਾਂ ਨਹੀਂ ਦੱਸ ਪਾਇਆ, ਤੂੰ ਰੋਲ ਕਿੱਥੋਂ ਪਾ ਲੇਂਗਾ ਇਹਨੂੰ?
ਬਸ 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 ਜੀ ਜੀ ਜੀ
ਮੈਂ ਕਿਹਾ ਭਾਜੀ ਮੈਂ ਤਾਂ ਵੇਚਣਾ ਬਾਅਦ ਚੋਂ ਕਹਿੰਦਾ ਗਾ।
ਬਿਲਕੁਲ ਬਿਲਕੁਲ।
ਮੈਂ ਕਿਹਾ ਵਾਹ ਤੇਰੇ ਸੱਜਣਾ,
ਨਹੀਂ ਨਹੀਂ ਬਿਲਕੁਲ ਵੀਰੇ ਬਿਲਕੁਲ, ਬਰੀਡਰਾਂ ਨਾਲ ਤੁਸੀਂ ਸਿੱਧੀ ਗੱਲਬਾਤ ਹੋ ਗਈ ਮਿੱਤਰੋ। ਧੰਨਵਾਦ ਦੋਸਤੋ, ਨਵੇਂ ਵੀਰ ਹੋਣਾ ਨਾਲ ਨਵੇਂ ਮਿੱਤਰ ਜੁੜਨਗੇ, ਨਵੀਆਂ ਗੱਲਾਂ ਬਾਤਾਂ ਹੋਣਗੀਆਂ ਸਾਰੀਆਂ, ਤੇ ਨਵੇਂ ਜਿੱਦਾਂ ਕਹਿ ਲਓ ਵੀ ਨਵੇਂ ਬਰੀਡਰਾਂ ਨਾਲ ਬਾਈ ਹੋਣਾ ਦਾ ਤਾਲਮੇਲ ਹੋਊਗਾ, ਤੇ ਜਿਨ੍ਹਾਂ ਨੇ ਵਧੀਆ ਡੌਗ ਲੈਣੇ ਆ ਬਾਈ, ਯਕੀਨ ਵਾਲੇ ਬੰਦੇ ਆ। ਤੇ ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਲਈ, ਜਿਉਂਦੇ ਵਸਦੇ ਰਹੋ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।